ਇਹ ਸਬੂਤ ਅਸੀਂ ਆਉਣ ਵਾਲੇ ਦਿਨਾਂ 'ਚ ਕੱਢ ਲਾਂਗੇ, ਕਿਹਦੀ ਟਰਾਲੀ ਆ, ਕਿੱਥੋਂ ਆਈ ਆ ਬਾਈ।
ਹੂੰ ਠੀਕ ਹੈ।
ਇਹ ਇਹ ਸਵਾਲ ਹਜੇ ਬਾਕੀ ਨੇ, ਕਿਉਂਕਿ ਲੱਗੇ ਹੋਏ ਨੇ।
ਹੂੰ
ਜਿਹੜਾ ਕੰਮ ਪੁਲਿਸ ਨੇ ਕਰਨਾ ਬਾਈ, ਦੇਖੋ ਪੁਲਿਸ ਨੇ ਕਰਨਾ ਹੁੰਦਾ ਇਨਵੈਸਟੀਗੇਸ਼ਨ, ਲੋਕਾਂ ਦੀਆਂ ਚੀਜ਼ਾਂ ਲੱਭ ਕੇ ਦੇਣੀਆਂ, ਇਹ ਪੁਲਿਸ ਦਾ ਕੰਮ ਆ।
ਹੂੰ ਹੂੰ ਹੂੰ
ਪਰ ਪੁਲਿਸ ਤਾਂ ਬਾਈ ਆਹ ਜਿਹੜੇ ਆ ਜਿਹੜੇ ਸ- ਮਨੀਸ਼ ਸਿਸੋਦੀਆ ਵਰਗੇ, ਅਰਵਿੰਦ ਕੇਜਰੀਵਾਲ ਵਰਗੇ ਵਰਗੇ ਆ, ਉਹਨਾਂ ਦੀ ਰਾਖੀ ਵਾਸਤੇ ਬੈਠੇ ਆ।
ਹੂੰ ਹੂੰ ਹੂੰ
ਪਤਾ ਨਹੀਂ ਉਹਨਾਂ ਨੂੰ ਕਿਹਨਾਂ ਕਿਹਨਾਂ ਤੋਂ ਡਰ ਆ। ਸੋ ਜਿਹੜੀ ਪੰਜਾਬ ਦੀ ਆਵਾਮ ਆ, ਉਹਨਾਂ ਦੀ ਕੋਈ ਇਹਨਾਂ ਨੂੰ ਫਿਕਰ ਨਹੀਂ ਹੈ।
ਹੂੰ
ਸੋ ਪੰਜਾਬ ਦਾ ਕੰਮ ਆ ਜਿਹੜਾ, ਉਹ ਲੋਕ ਆਪ ਕਰ ਰਹੇ ਆ। ਕਿਸਾਨ ਭਰਾਵਾਂ ਨੇ ਪਹਿਲਾਂ ਵੀ ਸੈਂਕੜੇ ਟਰਾਲੀਆਂ, ਦਰਜਨਾਂ ਟਰਾਲੀਆਂ ਜਿਹੜੀਆਂ ਬ- ਇਹਨਾਂ ਦੇ ਘਰਾਂ ਚੋਂ ਕੱਢੀਆਂ ਨੇ।
ਹੂੰ ਮਤਲਬ ਹਜੇ ਆ ਲੱਗਿਆ ਜਦੋਂ ਗੱਲ ਕਰੀਏ ਅੱਜ ਕ- ਕਿਸ ਕੁ ਸਮੇਂ ਪਤਾ ਲੱਗਿਆ ਤੁਹਾਨੂੰ, ਕਦੋਂ ਫੋਨ ਆਉਂਦਾ, ਕਦੋਂ ਪਤਾ ਲੱਗਦਾ?
ਇਹ ਟਰਾਲੀ ਦਾ ਪ੍ਰੂਫ ਵੀ ਬਹੁਤ ਜਲਦੀ ਦੇ ਦਾਂਗੇ ਜੀ ਕੱਢ ਕੇ।
ਹੁਣ ਹਨੇਰਾ ਵੀ ਹੋ ਗਿਆ ਆਪਾਂ ਤੇ ਕਦੋਂ ਕੁ- ਕਿਹੜੇ ਖੇ- ਖੇਤਾਂ ਚੋਂ ਮਿਲੀ ਆ ਜਾਂ ਕਿਸੇ ਸੂਏ ਦੇ ਨੇੜੇ, ਕਿੱਥੋਂ, ਇਹ ਵੀ ਗੱਲ ਦੱਸੋ ਥੋੜੀ।
ਬਿਲਕੁਲ ਜੀ, ਦੇਖੋ ਤਕਰੀਬਨ ਮੈਨੂੰ ਪੰਜ, ਸਾਢੇ ਕੁ ਚਾਰ, ਪੌਣੇ ਕੁ ਪੰਜ ਫੋਨ ਆਉਂਦਾ ਕਿ ਪ੍ਰਧਾਨ ਜੀ, ਇੱਕ ਕੱਲਰ ਮਾਜਰੀ ਤੋਂ ਅਗੌਲ ਨੂੰ ਇੱਥੋਂ ਕੱਚਾ ਰਸਤਾ ਜਾਂਦਾ, ਉਹਦੇ ਨਾਲ ਸੂਆ ਆਉਂਦਾ ਇੱਕ ਰਸਤੇ 'ਚ, ਸੂਏ ਦੇ ਨਾਲ ਬਰੋਟਾ, ਕਿ ਬਰੋਟੇ ਦੇ ਕੋਲੇ ਪੰਜ ਦਿਨ ਤੋਂ ਤਕਰੀਬਨ ਬਾਈ ਜਿਹੜੀ ਆ ਤਰੀਕ ਲੰਘੀ ਆ, ਬਾਈ ਤਰੀਕ ਤੋਂ ਰਾਤ ਨੂੰ ਕੋਈ ਟਰਾਲੀ ਕੱਢ ਗਿਆ ਸੀ, ਲਾਵਾਰਸ ਪਈ ਆ।
ਠੀਕ ਹੈ। ਹੂੰ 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 ਠੀਕ ਹੈ।
ਮੈਂ ਉਹਨਾਂ ਨੂੰ ਕਿਹਾ, ਮਹਾਂ ਵੀਰੋ ਇਹਨੂੰ ਚੱਕ ਕੇ ਕਿਸੇ ਗੁਰੂ ਘਰ ਲਾ ਲਓ।
ਹੂੰ
ਤੇ ਉਹ ਤੋਂ ਬਾਅਦ ਬਾਈ ਜੀ ਮੇਰੇ ਗੁਰੂ ਉਰੇ ਗੁਰੂ ਘਰ ਲਾਉਣ ਤੋਂ ਪਹਿਲਾਂ ਇਹਨਾਂ ਨੇ ਸ- ਤਕਰੀਬਨ ਚਾਰ ਵਜੇ ਦੇ ਸਾਰੇ ਪਿੰਡਾਂ 'ਚ ਫੋਨ ਕਰਕੇ ਪੁੱਛ ਲਿਆ, ਅਨਾਊਂਸਮੈਂਟਾਂ ਕਰਤੀਆਂ।
ਹੂੰ ਹੂੰ
ਤਿੰਨ ਪਿੰਡ ਨੇ ਬਾਈ, ਅਗੌਲ, ਸਹੌਲੀ ਤੇ ਨਾਲੇ ਕਲਰ ਮਾਜਰੀ, ਯਾਨੀ ਕਿਸੇ ਭਰਾ ਨੇ ਸਾਰਿਆਂ ਨੇ ਕਹਿਤਾ ਵੀ ਇਹ ਤਾਂ ਬਾਈ ਚਾਰ ਦਿਨ ਹੋ ਗਏ ਲਾਵਾਰਸ ਖੜੀ ਆ।
ਹੂੰ ਠੀਕ ਹੈ।
ਸੋ ਉਹ ਟਰਾਲੀ ਅਸੀਂ ਕਬਜ਼ੇ 'ਚ ਲੈ ਲਈ ਆ।
ਮਤਲਬ ਲਵਾਰਿਸ ਟਰਾਲੀ ਕਹਿ ਸਕਦੇ ਹਾਂ ਹਜੇ ਇਹਨੂੰ।
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ। ਤੇ ਅੱਗੇ ਕੋਈ ਵੱਡੇ ਪ੍ਰੂਫ ਕੱਢ ਰਹੇ ਹੋ, ਵੱਡੇ ਪਟਾਕੇ ਪਾ ਰਹੇ ਹੋ?
ਬਾਈ ਜੀ ਦੇਖੋ ਇਹ ਤਾਂ ਹੁਣ ਬਹੁਤ ਸੌਖਾ ਹੋ ਗਿਆ, ਜਿਹੜਾ ਸੀਸੀਟੀਵੀ ਆ ਦਿਨ ਹਰੇਕ ਦੇ ਘਰ ਤੇ ਲੱਗੇ ਹੋਏ ਆ।
ਹੂੰ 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 ਇਸ਼ਾਰਾ ਇਹ ਕਰਦੇ ਨੇ ਵੀ ਅਸੀਂ ਰੋਡਾਂ ਤੋਂ ਕੈਮਰੇ ਕੁਮਰੇ ਖੁਲਾ ਕੇ ਦੇਖੋਗੇ ਮੈਨੂੰ ਲੱਗਦਾ ਜਿਹੜੇ।
ਦੇਖੋ ਇਹ ਚੋਰੀ ਨਹੀਂ ਛੁਪੀ ਰਹਿ ਸਕਦੀ ਬਾਈ। ਉਹ ਇਹ ਤਾਂ ਦੇਖੋ ਸਾਰਾ ਕੁਝ ਪੱਕੇ ਸਬੂਤ ਕੱਢ ਕੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ।
ਹੂੰ ਹੂੰ ਹੂੰ
ਉਹ ਤੋਂ ਬਾਅਦ ਬਾਈ ਦੱਸ ਦਾਂਗੇ ਵੀ ਇਹ ਕਿਹਦੀ ਟਰਾਲੀ ਆ ਔਰ ਕਿੱਥੋਂ ਆਈ ਆ ਬਾਈ।
ਜਾਂਚ ਦਾ ਵਿਸ਼ਾ ਹੈ, ਜਾਂਚ ਤਾਂ ਹੁਣ ਟਰਾਲੀ।
ਕਿੱਥੋਂ ਮਿਲੀ ਆ ਇਹ, ਕੀ ਹੋਇਆ ਇਹਦਾ?
ਇਹ ਟਰਾਲੀ ਸੂਏ ਤੇ ਕੱਢ ਗਿਆ ਜੀ ਕੋਈ ਚਾਰ ਪੰਜ ਦਿਨ ਪਹਿਲਾਂ।
ਪਹਿਲਾਂ ਤੁਸੀਂ ਆਪਣਾ ਦੱਸੋ ਕੌਣ ਹੋ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ, ਪਿੰਡ ਅਗੌਲ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਇਕਾਈ ਪ੍ਰਧਾਨ ਹੈ ਜੀ ਮੈਂ ਅਗੌਲ ਤੋਂ।
ਹੂੰ ਹੂੰ ਅਗੌਲ ਪਿੰਡ ਇਕਾਈ ਪ੍ਰਧਾਨ। ਹਾਂ, ਕੀ ਹੋਇਆ ਸੀਗਾ?
ਹਾਂਜੀ, ਅਗੌਲ ਤੋਂ। ਹਾਂਜੀ, ਚਾਰ ਪੰਜ ਦਿਨ ਪਹਿਲਾਂ ਕੋਈ ਸੂਏ ਤੇ ਕੱਢ ਗਿਆ ਜੀ।
ਹੂੰ।
ਜਦੋਂ ਚਲੋ ਆਲੇ ਦੁਆਲੇ ਮੋਟਰ ਵਾਲਿਆਂ ਨੇ ਦੇਖਿਆ ਵੀ ਆਪਣੀ ਤਾਂ ਕਿਸੇ ਦੀ ਹੈ ਨਹੀਂ ਟਰਾਲੀ ਇਹ, ਹਾਂ ਭਾਲ ਕਰੀ, ਉਹਨਾਂ ਨੇ ਪਤਾ ਵੀ ਕਰਿਆ ਵੀ ਕਿਸੇ ਪਿੰਡ ਦੀ ਹੋਰ ਹੈ ਨਹੀਂ।
ਭਾਲ ਕਰੀ। ਹੂੰ ਹੂੰ
ਉਹਨਾਂ ਨੇ ਚਲੋ ਦੇਖਿਆ ਵੀ ਕੋਈ ਚੋਰੀ ਨਾ ਕਰਕੇ ਲੈ ਜੇ, ਉਹ ਬੰਦੇ ਨੇ ਉਹ ਗੁਰੂ ਘਰ ਲਾਤੀ ਜੀ ਉਹਨਾਂ ਨੇ ਲਿਆ ਕੇ ਅੱਜ।
ਹੂੰ ਫਿਰ ਗੁਰੂ ਘਰ ਲਾਤੇ। ਇਹ ਟਰਾਲੀਆਂ ਹੁਣ ਆਜ਼ਾਦ ਜਥੇਬੰਦੀ ਨੂੰ ਵੀ ਬੁਲਾਇਆ ਜਿਨ੍ਹਾਂ ਦੀਆਂ ਟਰਾਲੀਆਂ ਨੇ ਇਹ, ਤਾਂ ਇੰਨੇ ਇਹ ਹੁਣ ਕ੍ਰਾਂਤੀਕਾਰੀ ਦੇ ਸਾਡੀ ਸਾਰੀ ਇਕਾਈ ਪਹੁੰਚ ਰਹੀ ਆ। ਇਹ ਟਰਾਲੀ ਹੈ ਜੀ।